ਮੈਂ ਹਰਜੀਤ ਸਿੰਘ ਸਿੱਧੂ, ਹਲਕਾ ਇੰਚਾਰਜ ਬਹੁਜਨ ਸਮਾਜ ਪਾਰਟੀ ਜਗਰਾਉਂ। ਅੱਜ ਅਸੀਂ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਚੋਣਾਂ ਦੇ ਵਿੱਚ ਜਿਹੜੇ ਸਾਡੇ ਉਮੀਦਵਾਰ ਬਸਪਾ ਵੱਲੋਂ ਉਤਾਰੇ ਗਏ ਹਨ, ਉਹਨਾਂ ਦੇ ਸੰਬੰਧ ਵਿੱਚ ਅਸੀਂ ਵੱਡੀ ਪੱਧਰ ਤੇ ਇੱਥੇ ਪਿੰਡ ਤੱਪੜ ਫੈਕਟਰੀ ਦੇ ਵਿੱਚ ਸੂਬੇਦਾਰ ਸਾਹਿਬ ਸਿੰਘ ਜੀ ਔਰ ਗੁਰਮੁਖ ਸਿੰਘ ਜੀ ਤੱਪੜ ਤੇ ਸਾਡੇ ਰਿਸ਼ਪਾਲ ਸਿੰਘ ਜੀ, ਹਲਕਾ ਪ੍ਰਧਾਨ ਰਿਸ਼ਪਾਲ ਸਿੰਘ ਜੀ ਗਾਲਬ, ਇੱਥੇ ਅਸੀਂ ਇਸ਼ਤਿਹਾਰ ਵੰਡ ਰਹੇ ਹਾਂ ਤਾਂ ਕਿ ਸਾਡੀ ਪਾਰਟੀ ਦੀ ਵੋਟ ਬੈਂਕ ਵਧੇ ਔਰ ਪ੍ਰਚਾਰ ਅਸੀਂ ਬਹੁਤ ਬਸਪਾ ਦਾ ਕਰ ਰਹੇ ਹਾਂ, ਜੋ ਪੰਜਾਬ ਦੇ ਵਿੱਚ ਸਾਬਕਾ ਮੁੱਖ ਮੰਤਰੀ ਉੱਤਰ ਪ੍ਰਦੇਸ਼ ਭੈਣ ਕੁਮਾਰੀ ਮਾਇਆਵਤੀ ਜੀ ਨੇ ਵੱਡੇ ਪੱਧਰ ਤੇ ਚਾਰ ਵਾਰ ਸਰਕਾਰ ਬਣਾਈ ਔਰ ਸਾਹਿਬ ਕਾਂਸ਼ੀ ਰਾਮ ਜੀ ਦੀ ਬਹੁਤ ਵੱਡੀ ਦੇਣ ਆ ਪੰਜਾਬ ਦੇ ਵਿੱਚ ਸਾਡੇ ਲੋਕਾਂ ਨੂੰ। ਸਾਡੇ ਸਮਾਜ ਨੂੰ ਬੇਨਤੀ ਕਰਦੇ ਹਾਂ ਕਿ ਬਹੁਜਨ ਸਮਾਜ ਪਾਰਟੀ ਨੂੰ ਇੱਕ ਵਾਰ ਮੌਕਾ ਦਿਓ ਪੰਜਾਬ ਦੇ ਵਿੱਚ, ਕਿਉਂਕਿ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਜਿਹੜੀਆਂ ਪਿੰਡਾਂ ਦੇ ਵਿੱਚ ਹੋਣ ਜਾ ਰਹੀਆਂ ਹਨ, ਉਹਨਾਂ ਦਾ ਮਤਲਬ ਸਮਾਜਿਕ ਪਰਿਵਰਤਕ ਆਰਥਿਕ ਲਹਿਰ ਦੇ ਤਹਿਤ ਪੰਜਾਬ ਦੇ ਵਿੱਚ ਅਸੀਂ ਬਸਪਾ ਦਾ ਅੰਦੋਲਨ ਖੜਾ ਕੀਤਾ ਹੈ ਅੱਜ ਤੋਂ ਕਾਫੀ ਸਮੇਂ ਤੋਂ। ਬਹੁਤਾ ਸਮਾਂ ਨਾ ਲੈਂਦਾ ਹੋਇਆ ਮੈਂ ਰਜਾ ਲੈਂਦਾ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।